Canada ਦੇ ਇਮੀਗ੍ਰੇਸ਼ਨ ਵਿਭਾਗ ਨੇ 6 ਅਗਸਤ ਨੂੰ ਹੋਏ ਡਰਾਅ ਦੇ ਵਿੱਚ ਐਕਸਪ੍ਰੈਸ ਐਂਟਰੀ ਸਿਸਟਮ ਅਧੀਨ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ 225 ਸੱਦੇ ਜਾਰੀ ਕੀਤੇ ਨੇ। ਇਹ ਸੱਦੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ ਕਿ PNP ਦੇ ਉਮੀਦਵਾਰਾਂ ਨੂੰ ਗਏ ਨੇ, ਜਿਨ੍ਹਾਂ ਨੂੰ ਯੋਗਤਾ ਪੂਰੀ ਕਰਨ ਦੇ ਲਈ ਘੱਟੋ-ਘੱਟ CRS score 739 ਦੀ ਲੋੜ ਸੀ। ਇਸ ਤੋਂ ਇਲਾਵਾ 23 ਅਪ੍ਰੈਲ 2025 ਨੂੰ ਸਵੇਰੇ 6:35 ਉੱਤੇ UTC ਤੋਂ ਪਹਿਲਾਂ ਪ੍ਰੋਫਾਈਲ ਬਣਾਉਣੇ ਪੈਣਗੇ। ਇਹ ਅਗਸਤ ਦੇ ਲਈ ਪਹਿਲਾ ਐਕਸਪ੍ਰੈਸ ਐਂਟਰੀ ਡਰਾਅ ਹੈ। ਜੁਲਾਈ ਦੇ ਵਿੱਚ Immigration, Refugees and Citizenship Canada ਨੇ 22 ਜੁਲਾਈ ਨੂੰ ਇੱਕ ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਡਰਾਅ, 21 ਜੁਲਾਈ ਨੂੰ ਇੱਕ ਹੋਰ PNP draw ਅਤੇ 8 ਜੁਲਾਈ ਨੂੰ ਇੱਕ ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾਅ ਕੱਢਿਆ ਸੀ। 2025 ਦੇ ਵਿੱਚ ਹੁਣ ਤੱਕ IRCC ਨੇ ਐਕਸਪ੍ਰੈਸ ਐਂਟਰੀ ਰਾਹੀਂ ਅਰਜ਼ੀ ਦੇਣ ਦੇ ਲਈ 49,628 ਸੱਦੇ ਜਾਰੀ ਕੀਤੇ ਨੇ। ਇਸ ਸਾਲ ਦੇ ਡਰਾਅ ਮੁੱਖ ਤੌਰ ਉੱਤੇ PNP ਉਮੀਦਵਾਰਾਂ ਤੇ ਕੇਂਦਰਿਤ ਨੇ, ਪਰ ਹੋਰ ਧਾਰਾਵਾਂ ਵੀ ਸਰਗਰਮ ਰਹੀਆਂ ਨੇ। ਇੱਥੇ ਦੱਸਿਆ ਕਿ ਉਹ ਕਿਵੇਂ ਵੰਡਦੇ ਨੇ। ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਦੇ ਲਈ 14 ਡਰਾਅ, ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਲਈ 7 ਡਰਾਅ, ਫ੍ਰੈਂਚ ਭਾਸ਼ਾ ਦੀ ਮੁਹਾਰਤ ਲਈ 3, ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਲਈ ਵੀ 3 ਤੇ ਸਿੱਖਿਆ ਸਟਰੀਮ ਦੇ ਲਈ 1 ਡਰਾਅ ਹੈ। ਦੱਸ ਦਈਏ, 10 ਜੂਨ ਤੋਂ IRCC ਨੇ ਇੱਕ ਸਥਿਰ ਤਾਲ ਬਣਾਈ ਰੱਖੀ ਹੈ। ਹਰ 2 ਹਫ਼ਤਿਆਂ ਵਿੱਚ PNP ਅਤੇ CEC draw ਦੇ ਵਿਚਕਾਰ ਬਦਲਦੇ ਹੋਏ ਸਮਾਨਾਂਤਰ ਮਈ ਤੋਂ ਹਰ ਮਹੀਨੇ ਇੱਕ ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਡਰਾਅ ਆਯੋਜਿਤ ਕੀਤਾ ਜਾਂਦਾ ਹੈ। ਐਕਸਪ੍ਰੈਸ ਐਂਟਰੀ ਕੈਨੇਡਾ ਦਾ ਪ੍ਰਮੁੱਖ ਐਪਲੀਕੇਸ਼ਨ ਸਿਸਟਮ ਹੈ, ਜੋ ਹੁਨਰਮੰਦ ਪ੍ਰਵਾਸੀਆਂ ਦੇ ਲਈ ਸਥਾਈ ਨਿਵਾਸੀ ਬਣਨ ਦੀ ਇੱਛਾ ਰੱਖਦਾ ਹੈ ਤੇ ਇਸ ਦੇ ਵਿੱਚ ਤਿੰਨ ਸੰਘੀ ਪ੍ਰੋਗਰਾਮ ਸ਼ਾਮਲ ਨੇ। ਪਹਿਲਾ ਫੈਡਰਲ ਸਕਿਲਡ ਵਰਕਰ ਪ੍ਰੋਗਰਾਮ, ਦੂਸਰਾ ਫੈਡਰਲ ਸਕਿਲਡ ਟ੍ਰੇਡਸ ਪ੍ਰੋਗਰਾਮ, ਤੀਸਰਾ ਕੈਨੇਡੀਅਨ ਅਨੁਭਵ ਕਲਾਸ ਪ੍ਰੋਗਰਾਮ। ਇਹਨਾਂ ਸਟਰੀਮਾਂ ਦੇ ਉਮੀਦਵਾਰ ਇੱਕ ਸਾਂਝੇ ਪੂਲ ਦੇ ਵਿੱਚ ਦਾਖਲ ਹੁੰਦੇ ਨੇ ਅਤੇ CRS ਦੀ ਵਰਤੋਂ ਕਰਕੇ ਉਹਨਾਂ ਨੂੰ ਸਕੋਰ ਕੀਤਾ ਜਾਂਦਾ ਹੈ। ਸਭ ਤੋਂ ਵੱਧ ਸਕੋਰ ਵਾਲੇ ਉਮੀਦਵਾਰਾਂ ਨੂੰ ਡਰਾਅ ਕੀਤੇ ਜਾਣ ਉੱਤੇ ITA ਪ੍ਰਾਪਤ ਹੁੰਦੇ ਨੇ। PNP ਉਮੀਦਵਾਰ ਭਾਵੇਂ ਸੂਬਿਆਂ ਦੁਆਰਾ ਚੁਣੇ ਜਾਂਦੇ ਨੇ, ਉਹਨਾਂ ਨੂੰ ਵੀ ਐਕਸਪ੍ਰੈਸ ਐਂਟਰੀ ਵਿੱਚ ਦਾਖਲ ਕੀਤਾ ਜਾਂਦਾ ਹੈ ਤੇ ਇੱਕ ਸੂਬਾਈ ਨਾਮਜ਼ਦਗੀ ਉਹਨਾਂ ਨੂੰ ਵਾਧੂ 600 CRS ਅੰਕ ਦਿੰਦੀ ਹੈ, ਜਿਸ ਦੇ ਨਾਲ ਉਹਨਾਂ ਦੇ ਚੁਣੇ ਜਾਣ ਦੀਆਂ ਸੰਭਾਵਨਾ ਦੇ ਵਿੱਚ ਕਾਫੀ ਸੁਧਾਰ ਹੁੰਦਾ ਹੈ। ਜੇਕਰ ਤੁਹਾਨੂੰ ITA ਮਿਲਦਾ ਹੈ ਤਾਂ ਤੁਹਾਡੇ ਕੋਲ ਆਪਣੀ ਪੂਰੀ ਅਰਜ਼ੀ ਆਨਲਾਈਨ ਜਮ੍ਹਾਂ ਕਰਵਾਉਣ ਦੇ ਲਈ 60 ਦਿਨ ਨੇ। ਇੱਥੇ ਇਹ ਵੀ ਪ੍ਰਕਿਰਿਆ ਵਿੱਚ ਚੀਜ਼ਾਂ ਸ਼ਾਮਲ ਨੇ: ਭਾਸ਼ਾ ਟੈਸਟ ਦੇ ਅੰਕ, ਕੰਮ ਦੇ ਹਵਾਲੇ ਪੱਤਰ, ਬੈਂਕ ਸਟੇਟਮੈਂਟ, ਪੁਲਿਸ ਕਲੀਅਰੈਂਸ ਅਤੇ ਡਾਕਟਰੀ ਨਤੀਜੇ ਵਰਗੇ ਦਸਤਾਵੇਜ਼ ਇਕੱਠੇ ਕਰਨਾ, ਭਰੀ ਹੋਈ ਅਰਜ਼ੀ ਨੂੰ ਆਪਣੇ IRCC ਖਾਤੇ ਵਿੱਚ ਅਪਲੋਡ ਕਰਨਾ, ਲੋੜੀਂਦੀਆਂ ਫੀਸਾਂ ਦਾ ਭੁਗਤਾਨ ਕਰਨਾ, ਇਸ ਵੇਲੇ ਪ੍ਰਤੀ ਬਾਲਗ ਲਗਭਗ CAD 1365। ਬੇਨਤੀ ਕਰਨ ਉੱਤੇ ਬਾਇਓਮੈਟ੍ਰਿਕ ਨਾਮਾਂਕਰਨ ਅਤੇ ਡਾਕਟਰੀ ਜਾਂਚਾਂ ਨੂੰ ਪੂਰਾ ਕਰਨਾ ਹੈ। IRCC ਆਮ ਤੌਰ ਉੱਤੇ 6 ਮਹੀਨਿਆਂ ਦੇ ਅੰਦਰ ਅਰਜ਼ੀਆਂ ਉੱਤੇ ਕਾਰਵਾਈ ਕਰਦਾ ਹੈ ਤੇ ਮਨਜ਼ੂਰਸ਼ੁਦਾ ਬਿਨੈਕਾਰਾਂ ਨੂੰ ਸਥਾਈ ਨਿਵਾਸ ਦੀ ਪੁਸ਼ਟੀ ਜਾਰੀ ਕੀਤੀ ਜਾਵੇਗੀ।
ਜੇਕਰ ਬਿਨੈਕਾਰ ਪਹਿਲਾਂ ਹੀ ਕੈਨੇਡਾ ਵਿੱਚ ਹੈ, ਤਾਂ ਪ੍ਰਕਿਰਿਆ ਨੂੰ ਵਰਚੁਅਲੀ ਪੂਰਾ ਕੀਤਾ ਜਾ ਸਕਦਾ ਹੈ। ਕੈਨੇਡਾ ਤੋਂ ਬਾਹਰ ਰਹਿਣ ਵਾਲਿਆਂ ਨੂੰ ਆਪਣੀ ਸਥਾਈ ਨਿਵਾਸੀ ਸਥਿਤੀ ਨੂੰ ਅਧਿਕਾਰਤ ਤੌਰ ਤੇ ਸਰਗਰਮ ਕਰਨ ਦੀ ਯਾਤਰਾ ਕਰਨ ਦੀ ਜ਼ਰੂਰਤ ਹੋਵੇਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।